ਵੇ ਵੰਗ ਕਹਿੰਦੀ ਮੇਰੇ ਤਲੀਆਂ ਤੇ ਲੱਗੂ ਤੇਰੇ ਨਾਂ ਦੀ ਮਹਿੰਦੀ।
ਵਿਆਹ ਦੇ ਚਾਅ ਦੇ ਵਿੱਚ ਲਾੜਾ ਲਾੜੀ ਨੇ ਨੱਚ ਨੱਚ ਬੰਨ੍ਹ ਦਿੱਤੇ ਰੰਗ ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਵਾਕਿਆ ਦੇਖ ਸਕਦੇ ਹੋ ਲਾੜਾ ਲਾੜੀ ਨੂੰ ਆਪਣੇ ਵਿਆਹ ਦਾ ਕਿੰਨਾ ਚਾਅ, ਜਿੱਥੇ ਕਿ ਦੋਸਤੋ ਹਰ ਇੱਕ ਪੰਜਾਬੀ ਨੂੰ ਆਪਣੇ ਵਿਆਹ ਦਾ ਬੇਹੱਦ ਚਾਅ ਹੁੰਦਾ ਹੈ। ਉੱਥੇ ਦੋਸਤੋ ਰਿਸ਼ਤੇਦਾਰਾਂ ਸਾਹਮਣੇ ਲਾੜਾ ਲਾੜੀ ਨੇ ਖੋਲ੍ਹੀ ਛੰਗ ਤੇ ਆਪਣੀ ਮਨਪਸੰਦੀ ਦੇ ਗੀਤ ਉੱਪਰ ਪਾਇਆ ਭੰਗੜਾ ਤੇ ਫੋਟੋਗ੍ਰਾਫਰਾਂ ਵੱਲੋਂ ਬਣਾਈ ਗਈ ਵੀਡੀਓ, ਜਿੱਥੇ ਕਿ ਦੋਸਤੋ ਪੰਜਾਬੀ ਵਿਆਹ ਵਾਲੇ ਦਿਨ ਆਪਣੀ ਧਰਤੀ ਉੱਪਰ ਅੱਡੀ ਵੀ ਨਹੀਂ ਲਾਉਂਦੇ ਤੇ ਆਪਣੇ ਵਿਆਹ ਦੇ ਵਿੱਚ ਬੇਹੱਦ ਖੁਸ਼ ਤੇ ਬੇਹੱਦ ਸ਼ੌਂਕ ਪੂਰੇ ਕਰਦੇ ਹਨ, ਜਿੱਥੇ ਕਿ ਦੋਸਤੋ ਕਰੀ ਹੋਈ ਕਮਾਈ ਪੰਜਾਬੀ ਪਲਾਂ ਦੇ ਵਿੱਚ ਉਡਾ ਦਿੰਦੇ ਹਨ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਵਾਕਿਆ ਦੇਖ ਸਕਦੇ ਹੋ ਕੁੜੀ ਮੁੰਡੇ ਦੇ ਜੋ ਕਿ ਦੋਸਤੋ ਕੱਪੜੇ ਬੇਹੱਦ ਸੋਹਣੇ ਤੇ ਰਿਸ਼ਤੇਦਾਰ ਵੀ ਖੜੇ ਬਣਾ ਰਹੇ ਹਨ ਵੀਡੀਓ, ਜਿੱਥੇ ਕਿ ਪੰਜਾਬੀਆਂ ਨੂੰ ਵਿਆਹ ਵਾਲੇ ਦਿਨ ਰੱਬ ਵੀ ਨਹੀਂ ਚੇਤੇ ਹੁੰਦਾ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਵਾਕਿਆ ਦੇਖ ਸਕਦੇ ਹੋ ਜਿੱਥੇ ਕਿ ਪੰਜਾਬੀਆਂ ਦੇ ਵਿਆਹ ਦੇ ਚਰਚੇ ਵਿਦੇਸ਼ਾਂ ਤੇ ਗੋਰੇ ਕਾਲੇ ਵੀ ਬੇਹੱਦ ਪਸੰਦ ਕਰਦੇ ਹਨ। ਜਦੋਂ ਵੀ ਪੰਜਾਬੀ ਵਿਆਹ ਕਰਦੇ।